ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੇ ਨਾਮ ਵਿਸਥਾਰ ਅਨੁਸਾਰ ਅੱਗੇ ਦਿੱਤੇ ਗਏ ਹਨ। 15 ਭਗਤਾਂ ਦੀ ਬਾਣੀ। ਪਹਿਲੇ ਭਗਤ ਕਬੀਰ ਜੀ, ਦੂਜੇ ਭਗਤ ਨਾਮਦੇਵ ਜੀ, ਤੀਜੇ ਭਗਤ ਸ਼ੇਖ ਫਰੀਦ ਜੀ, ਚੌਥੇ ਭਗਤ ਜੈਦੇਵ ਜੀ, ਪੰਜਵੇਂ ਭਗਤ ਰਵਿਦਾਸ, ਛੇਵੇਂ ਭਗਤ ਸੂਰਦਾਸ ਜੀ, ਸੱਤਵੇਂ ਭਗਤ ਰਾਮਾਨੰਦ ਜੀ, ਅੱਠਵੇਂ ਭਗਤ ਪਰਮਾਨੰਦ ਜੀ, ਨੌਵੇਂ ਭਗਤ ਤਰਲੋਚਨ ਜੀ, 10ਵੇਂ ਭਗਤ ਭੀਖਨ ਜੀ, 11ਵੇਂ ਭਗਤ ਸੈਨ ਜੀ, 12ਵੇਂ ਭਗਤ ਬੈਨੀ ਜੀ, 13ਵੇਂ ਭਗਤ ਧੰਨਾ ਜੀ, 14ਵੇਂ ਭਗਤ ਸਦਨਾ ਜੀ, 15ਵੇਂ ਭਗਤ ਪੀਪਾ ਜੀ। ਇਹ ਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 15 ਭਗਤਾਂ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।